ਮਿੱਤਰੋ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਧਨੌਲਾ ਬੱਕਰੇ ਤੇ ਬੱਕਰੀਆਂ ਦੀ ਮੰਡੀ ਦੇ ਵਿੱਚ ਤੇ ਅੱਜ ਤਰੀਕ ਹੈਗੀ ਆ ਜੀ 2, 7ਵਾਂ ਮਹੀਨਾ 2025 ਹੈ ਜੀ। ਤੇ ਆਪਣਾ YouTube channel ਹੈਗਾ ਜੀ JATT LIFE 76, ਇਹਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰ ਦਿਓ ਜੀ। ਧਨੌਲਾ ਬੱਕਰਾ ਮੰਡੀ ਹੈ ਜੀ, ਹਰ ਬੁੱਧਵਾਰ ਨੂੰ ਸੰਨਾ ਰੋਡ ਤੇ ਲੱਗਦੀ ਹੈ ਬਾਈ ਜੀ। ਆਜੋ ਤੁਹਾਨੂੰ ਦਿਖਾਈਏ ਸੌਦੇ ਬੱਕਰੇ ਤੇ ਬੱਕਰੀਆਂ ਦੇ। ਵੀਡੀਓ ਨਾਲ ਬਣੇ ਰਹੋ ਬਾਈ ਐਂਡ ਤੱਕ। ਆਜੋ ਮੰਡੀ ਦੇ ਵਿੱਚ, ਦੇਖੋ ਵੀਡੀਓ ਬਾਈ। ਆਜੋ ਫਿਰ ਭਰਾਵੋ ਧਨੌਲਾ ਮੰਡੀ ਦੇ ਵਿੱਚ ਬੱਕਰੇ ਤੇ ਬੱਕਰੀਆਂ ਦੀ। ਆਜੋ ਬਾਈ।
ਹਾਂ।
ਹੁਣ ਪੰਡਤ ਆ ਗਿਆ ਤੇ ਹੁਣ ਸੌਦਾ ਹੋ ਜਾਊਗਾ। ਪੰਡਤ ਨੇ ਫੜ ਲਏ ਬੱਕਰੇ, ਦੇਖ ਸਕਦੇ ਹੋ।
ਹਾਂ, ਦੱਸ ਦੇ। ਕਰ ਗੱਲ ਓਏ। ਹਾਂ।
ਕਰ ਦਿਓ ਜੀ ਵੀਡੀਓ ਸ਼ੇਅਰ। ਲੈ ਮਿੱਤਰਾ, ਸਦੀਕ ਕਰਾਉਂਦਾ ਸੌਦਾ।
ਤੂੰ ਦੱਸ ਦੇ ਯਾਰ, ਇੱਕ ਗੱਦੀ ਨਿਬੇੜ ਮਿੱਠੂ ਓਏ। ਹਾਂ।
16,000 ਤੋਂ 17 ਦਾ ਮਿੱਠੂ, ਮੈਨੂੰ ਭਾਈ ਭਾਈ ਦੀ ਜਾਂਦਾ ਬੰਦਾ ਯਾਰ।
ਫੇਰ ਨਹੀਂ, ਫੇਰ ਲੈ ਲੈ।
ਲਓ ਜੀ। 16,000 ਦੇ।
ਜਾ ਵਗ ਜਾ।
ਹਾਂ, ਬੈਠਾ ਮਗਰੀ।
ਹਾਂ ਤੇਗਾ।
ਇੰਨਾ ਘਾਟਾ ਪਾ ਕੇ ਮੈਂ ਹੀ ਨਹੀਂ ਲਾਇਆ, ਉਹ ਦੂਜਾ ਲੈਂਦਾ ਸੀ ਮੁੰਡਾ, ਮੈਂ ਉਹ ਲੈਂਦਾ ਸੀ।
ਲਓ ਵੀ।
ਉਹ ਭੱਜ ਗਿਆ।
ਸੌਦਾ ਦੇਖੋ ਜੀ, ਦੋ ਬੱਕਰੇ।
ਆਪਾਂ ਨਹੀਂ ਤੂੰ ਲੈਣੇ ਨਹੀਂ।
ਪੱਠਾਂ ਨੇ ਕਿ ਬੱਕਰੀਆਂ ਨੇ ਇਹ?
ਬੱਕਰੇ ਨਾ।
ਨਾ ਨਾ, ਪੱਠਾਂ ਨੇ।
ਪੱਠਾਂ ਨਾ ਬਾਈ।
ਦੋ ਪੱਠਾਂ ਨੇ ਜੀ।
ਦੋਨੇ ਪੱਠਾਂ ਨਾ ਬਾਈ।
ਇੱਕ ਬੱਕਰਾ ਹੈ।
17.5 ਚ।
ਕਿਹੜਾ ਪਿੰਡ ਹੈ ਬਾਈ? ਆਤਰਗੜ੍ਹ।
ਆਤਰਗੜ੍ਹ।
ਆਤਰਗੜ੍ਹ ਦਾ ਮੁੰਡਾ।
ਇੱਕ ਪੱਠਾ, ਇੱਕ ਬੱਕਰਾ।
ਠੀਕ ਹੈ ਜੀ।
ਆਤਰਗੜ੍ਹ ਕਿਹੜਾ?
ਆਪਣਾ ਪਿੰਡ ਵੀ ਆਤਰਗੜ੍ਹ?
ਗੋਰੇ।
ਆਪਣਾ ਪਿੰਡ ਵੀ ਆਤਰਗੜ੍ਹ ਹੈ ਜੀ।
ਪੈਸੇ ਫੜਾ ਤੂੰ ਯਾਰ ਬਾਈ ਯਾਰ ਓਏ।
ਫੜਾ ਪੈਸੇ ਕਰੋ।
ਨਹੀਂ।
ਕਰ ਦਿਓ ਜੀ ਵੀਡੀਓ ਸ਼ੇਅਰ ਦੱਬ ਕੇ।
ਹੋਰ ਯਾਰ, ਚੱਕ ਦੇ ਰੇਸ਼ਾ।
ਲਓ ਜੀ, ਬਿੱਲਾ ਕੱਢਦਾ ਆੜੇ ਗੱਡੇ ਅੱਜ।
ਵਧੀਆ ਪੈਸੇ।
ਉਹ ਪੈਸੇ ਫੜਾ। ਇਹ ਕੱਢ ਦੇਣਾ ਯਾਰ, ਫੜਾ ਦੇਣਾ ਹੁਣ।
ਲਓ ਜੀ ਮਿੱਤਰੋ।
ਇਹਦੇ ਸਵੇਰੀ ਲੈ ਲੈਂਦੇ ਨੇ।
ਸਦੀਕ ਚਾੜਦਾ। ਇੱਕ ਬੱਕਰਾ, ਇੱਕ ਪੱਠ।
ਉਹ ਨਹੀਂ, ਸਾਰੇ ਸਾਰੇ ਫੜਾ ਦੇ।
ਲਓ ਜੀ।
ਕਿੰਨੇ ਦਾ ਹੈ ਜੀ ਯਾਰ?
ਦੇਖ ਸਕਦੇ ਹੋ ਜੀ ਵੀਡੀਓ। ਲਓ ਜੀ ਮਿੱਤਰੋ।
ਯਾਰ ਹੁਣ ਸਾਰੇ ਕੱਢ ਲਾ।
ਬਹਿ ਜਾ ਥੱਲੇ, ਬਹਿ ਪੁੱਤ। ਬਹਿ ਜਾ ਓਏ। ਕੋਈ ਗੱਲ ਨਹੀਂ, ਬੈਠਾ ਮੈਂ।
ਥੱਲੇ ਬਹਿ ਜਾ, ਇਹਨਾਂ ਨੂੰ ਛੱਡ ਦੇ ਯਾਰ।
ਲੈ ਵੀ ਸਦੀਕ।
ਖੜੀ ਹਾਂ, ਫੜ।
ਕਰਾਂ। ਗਿਣੀ ਚੱਲ, ਗਿਣੀ ਚੱਲ। ਹੁੱਕ ਲਾ ਲਾ ਕੇ ਗਿਣੀ ਚੱਲ।
ਪਹਿਲਾਂ ਪੈਸੇ ਫੜ ਲਾ, ਜੇ ਤੈਨੂੰ ਮਨਜ਼ੂਰ ਹੈ ਤਾਂ ਰੱਖ ਲਈ ਨਾ।
ਜਾਂ ਜਦੋਂ ਮਨਜ਼ੂਰ ਨਹੀਂ ਬੱਕਰੇ ਜੀ ਨੇ ਪੈਸੇ ਲਈ ਯਾਰ।
ਹਾਂ।
ਠੀਕ ਹੈ।
ਲਓ ਜੀ, ਆਹ ਖੜੇ ਜੀ ਦੋ। ਦੇਖੋ ਜੀ, ਇੱਕ ਪੱਠ, ਇੱਕ ਬੱਕਰਾ। ਸੌਦਾ ਪੂਰਾ ਘੈਂਟ ਹੈ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ, ਹੱਥਾਂ ਦਾ ਮੌਕਾ ਜੀ। 4:45 ਹੋ ਚੁੱਕਿਆ।
ਪੈਸੇ ਤੇ ਪੈਸਾ, ਠਾ ਪੈਸਾ।
ਆ ਜਾ 9 ਤੇ ਦੁਬਾਰੇ ਵੀ ਗਣਾ ਦੇ। 10,
11 ਵੱਧ ਕਿਵੇਂ ਲੱਗੂ? 10 ਜਾਣੇ ਮੂਵੀ ਵਧੀਆ।
ਹੋਰ ਕੱਢੀ ਕੋ ਕੱਢਦੇ ਕੱਢਦੇ ਕੱਢਦੇ।
12।
ਪੈਸੇ ਮੁਕਾਤੇ ਮੁੰਡੇ ਕੋਲ।
ਭਾਈ ਕੇ ਐ ਕਿਹੜਾ ਮੁੱਕ ਜਾਣਗੇ।
ਮੁੱਕਦੇ ਨਹੀਂ ਪੈਸੇ ਬਿੱਲੇ?
ਹਾਂ, ਪੈਸੇ ਮੁੱਕ ਗਏ ਫਿਰ ਤਾਂ ਗੱਲਾਂ ਕਾਹਦੀਆਂ।
ਅੱਛਾ।
16 17 ਹੋ ਗਏ ਤੈਨੂੰ ਫੜੇ 16
16,000।
ਇੰਨੇ ਨਾਲ ਤਾਂ ਬੜਾ ਵੱਡਾ 16 ਸੀਗਾ।
ਲਓ ਬਈ, 16,000
ਗਣ ਗਣ।
ਲਓ ਜੀ ਮਿੱਤਰੋ,
ਮਾਰ।
ਦੋ ਬੱਕਰਿਆਂ ਦਾ ਸੌਦਾ ਜੀ
ਹਾਂ ਕੋਈ ਨਾ।
ਤੁਹਾਡੇ ਸਾਹਮਣੇ। ਕਰ ਦੋ ਸ਼ੇਅਰ।
ਜਾ ਕੇ ਜੀਰੀ ਦੇ ਨੱਕੇ ਨੱਕੇ ਵੱਢ।
ਪੈਸਿਆਂ ਦੀ ਗਿਣਤੀ ਸ਼ੁਰੂ ਹੈ ਜੀ।
ਜਾ ਕੇ ਗੁੜ ਚਾਹ ਲਿਆ।
ਵੀਡੀਓ ਸ਼ੇਅਰ ਕਰ ਦਿਓ ਬਈ ਦੱਬ ਕੇ।
ਕਰਾਂ।
YouTube channel Jatt life 76, farmer PB 19, ਦੋ ਚੈਨਲ ਹੈ ਜੀ।
ਹਾਂ।
ਧਨੌਲਾ ਬੱਕਰੀ ਮੰਡੀ ਆ। ਕਮੈਂਟ ਕਰਕੇ ਦੱਸੋ ਜੀ, ਆਵਾਜ਼ ਆਉਂਦੀ ਆ?
ਹੋਇਆ ਯਾਰ, ਫਰਕ ਮਿੰਟ ਪੈਸੇ ਫਰਕ ਪੈਂਦਾ।
ਪੱਕਾ। ਪੱਕਾ ਜਮਾ।
32 ਨੋਟ ਹੋਣਗੇ, 32 ਨੋਟ।
ਹਟ ਜਾ ਯਾਰ।
ਇੱਕ ਦੇਖ, ਇੱਕ, 2, 3, 4, 5, 6, 7, 8, 9, 10, 11, 12, 13, 14, 15।
ਹਾਂ।
ਯਾਰ ਹੋਰ ਦੇ ਦਿੰਦਾ ਸੀ।
15,000 ਹੋ ਗਿਆ, 15,000 ਰੁਪਇਆ ਹੋ ਗਿਆ ਜੀ।
ਫਿਰ ਗਲਤ ਲੱਗੇਂਗੇ, ਲੇਖਾ ਪੈ ਗਿਆ, ਲੈ ਫੜ।
15,000, 16,000 ਹੋ ਗਿਆ ਜੀ।
ਭਾਈ ਨਹੀਂ ਸਭ ਕੁਝ ਪੈਣਾ ਫੜ ਮੈਂ।
ਲਓ, 16,000 ਦੀ।
ਪਰਚੀ ਵੀ ਨੀ ਤੈਥੋਂ ਕਰਾਉਂਦੇ, ਹੋਰ ਪੁੱਛ ਯਾਰ।
ਹੁਣ ਕੀ ਕਹਿਣਾ ਹੁਣ?
ਨਾ ਜੀ, ਇੱਕ ਮਿੰਟ, ਤੂੰ ਇਹਨੇ ਵੀ ਕਹਾ ਵੇਚਣਾ ਪੈ।
ਹਾਂ, ਦੱਸੋ ਵੀ, ਦੱਸੋ ਕਰਾ।
ਇੱਧਰ ਹੀ ਚੱਕ ਦੇ।
ਪੂਰੇ ਚੱਕਦੇ ਨੇ, ਸਿਰਫ ਦੋ ਦਾ ਘੱਟ। ਮਿੱਠੂ ਨਾ, ਮੈਂ ਤੈਨੂੰ ਰੱਬ ਨਾਲ ਦੀ ਗੱਲ
ਕਰਦਾ,
ਇਹਨੇ ਪੂਰੇ ਫੜ ਲੈ। ਨਾ ਨਾ ਨਾ, ਖੜੇ ਨਹੀਂ ਮੁੱਕਰਨੇ ਨਹੀਂ।
ਲੈ ਫੜਾ।
ਓਏ ਥਾਪੀ ਮਾਰਾ ਬਿੱਲਿਆ, ਥਾਪੀ।
ਨਹੀਂ ਮਾਰ ਪੈਂਦੀ ਤੈਨੂੰ ਜਮੀ ਨਹੀਂ ਪੈਂਦੀ ਓਏ।
ਓ ਬਿੱਲਿਆ, ਥਾਪੀ ਮਾਰ ਦੇ। ਓ ਬਿੱਲਿਆ, ਥਾਪੀ। ਓਏ ਓ ਵਾਹ ਬਿੱਲਿਆ।
ਆਇਆ ਬੱਕਰੇ ਕੀੜੇ ਪਏ।
ਇਹ ਬਿੱਲਾ ਬਾਈ ਭੈਣੀ ਜੱਸੇ ਵਾਲਾ ਬਿੱਲਾ ਪੰਡਤ ਖਿੱਚੀ ਜਾਂਦਾ ਬੱਕਰੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਕਿਆ ਬਾਤ ਹੈ। ਲਓ ਜੀ, ਸੌਦਾ ਹੋ ਗਿਆ। ਕਰ ਦੋ ਸ਼ੇਅਰ ਬਾਈ ਦੱਬ ਕੇ। ਧਨੌਲਾ ਮੰਡੀ ਆ ਜੀ। ਕਰ ਦੋ ਬਾਈ ਸ਼ੇਅਰ।
ਫੇਰ ਆਪਣਾ ਸੌਦਾ ਹੁੰਦਾ ਚਾਹੇ ਨਾ ਹੋਵੇ, ਜਿਹੜਾ ਮਰਜ਼ੀ ਕਰੇ। ਨਹੀਂ ਮੈਂ ਤਾਂ ਵੇਚਣੇ ਨਾ ਬਾਈ ਯਾਰ, 17,000 ਚ ਹੈ ਤਾਂ ਹੈਗਾ।
ਦੇਖੋ ਜੀ, ਸੌਦਾ ਦੇਖੋ।
ਉਹ ਮੈਂ ਤੈਨੂੰ ਪਹਿਲੀ ਵੀ
ਲਓ ਜੀ।
ਘਰੇ ਜਵਾਕ ਵਾਲਾ ਲੋੜ ਹੈ।
ਲਓ ਜੀ, ਬੱਕਰੇ ਬਹੁਤ ਅੱਛੇ ਆ, ਵਧੀਆ ਪਲੇ ਹੋਏ ਬੱਕਰੇ ਆ ਜੀ। ਇੱਕ ਲਾਲ ਆ, ਇੱਕ ਚਿਤਲਾ ਡੱਬਾ।
ਉਹਦਾ 2 ਰੁਪਏ ਲਵਾਉਂਦਾ ਬਈ, ਇੰਨੀ ਪੈਸੇ।
ਗਾਨੀਆਂ ਗੂਨੀਆਂ ਵਧੀਆ ਪਾਈਆਂ ਹੋਈਆਂ। ਲਓ ਜੀ, ਬੱਕਰਿਆਂ ਦੇ ਗਾਨੀਆਂ ਦੇਖੋ, ਪੂਰੀਆਂ ਵਧੀਆ ਗਾਨੀਆਂ ਪਾਈਆਂ।
ਹੋ ਗਿਆ ਬਾਈ ਇਹ। ਪੱਕ ਗਿਆ, ਜਮਾ ਪੱਕ ਗਿਆ। ਇੱਧਰ ਵੀਡੀਓ ਬਣਾ।
ਪੱਕ ਗਿਆ।
ਹਾਂ।
ਸੌਦਾ।
ਤੂੰ ਲੈਤੇ ਨੇ।
ਅੱਛਾ, ਠੀਕ ਹੈ।
ਹਾਂ।
ਚੱਲ ਲੋੜਾ ਲੋੜਾ ਚੱਲ।
ਹੋਰ ਯਾਰ।
ਲਓ ਜੀ ਮਿੱਤਰੋ, ਸੌਦਾ ਪੱਕ ਗਿਆ।
ਜਮਾ ਪੱਕ ਗਿਆ ਜਮਾ।
ਅੱਛਾ।
ਜਮਾ।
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 ਵਾਹ ਬਿੱਲਿਆ, ਬਿੱਲਾ ਭੈਣੀ ਵਾਲਾ ਇਹ ਕੜੇ ਗਾਡੇ ਕੱਢਦਾ, ਸਦੀਕ ਦਾ ਚੇਲਾ। ਵੀਡੀਓ ਕਰ ਦੋ ਸ਼ੇਅਰ। ਲਓ ਜੀ, ਧਨੌਲਾ ਮੰਡੀ ਆ, ਕਰ ਦਿਓ ਵੀਡੀਓ ਸ਼ੇਅਰ। ਲਓ ਜੀ, ਕਰ ਦਿਓ ਜੀ ਵੀਡੀਓ ਸ਼ੇਅਰ। ਕੀ ਹੋ ਗਿਆ ਮਿੱਠੂ? ਨਿਬੜ ਚੁੱਕਾ ਤੇ ਪਰਚੀ ਕਰਾਉਣ ਜਾਂਦੇ ਆ ਬਾਈ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ। ਦੇਖ ਸਕਦੇ ਹੋ ਵੀਡੀਓ। ਉਹ ਦੇਖੋ, ਐ ਹੁੰਦੇ ਆ ਬਾਈ ਮੰਡੀ ਤੇ। ਉਹ ਬਿੱਲਿਆ, ਹੋ ਗਿਆ ਓਏ ਸੌਦਾ ਓਏ? ਉਹ ਕਿੰਨੇ ਦਾ ਸੌਦਾ?
ਇਹ ਕੰਮ ਨਾ ਕਰ।
ਉਹ ਬਿੱਲਿਆ, ਕਿੰਨੇ ਸੌਦਾ ਹੋਇਆ ਪਹਿਲਾਂ?
ਇਹ 16.5 ਦਾ ਹੋ ਗਿਆ।
16.5 ਦਾ ਹੋ ਗਿਆ ਜੀ ਸੌਦਾ। ਠੀਕ ਹੈ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਲਿਖਾਈ ਅੱਧਾ ਅੱਧਾ। ਠੀਕ ਠੀਕ ਹੈ, ਓਕੇ। ਕਰ ਦਿਓ ਜੀ ਵੀਡੀਓ ਸ਼ੇਅਰ ਦੱਬ ਕੇ ਬਾਈ, ਧੰਨਵਾਦ। ਹੋਇਆ।
ਇਹਦਾ ਹੋਇਆ ਬਾਈ।
ਆਹ ਇਹਦਾ।
ਹਾਂ, ਕਹਣੇ ਲਾਏਗਾ ਓਏ ਬੰਦਾ।
ਕਿਵੇਂ ਸ਼ਰੀਕ?
ਪਿੰਡੀ ਦਾ ਬੰਦਾ ਹੈ।
ਤੂੰ ਅੱਜ ਕੀ ਗੱਲ ਹੋ ਗਈ, ਤੂੰ ਅੱਜ ਲੇਟ ਹੋ ਗਿਆ?
ਉਹ ਮੈਂ ਬੜਾ ਭੋਗ ਦੇ ਲੱਗ।
ਅੱਛਾ, ਇਹਦਾ ਸੌਦਾ ਕਰਾਤਾ ਫਿਰ?
ਕਰਾਤਾ।
ਉਰਲੀ ਦਾ ਕਿ ਪਰਲੀ ਦਾ?
ਦੋਨਾਂ ਦੀ ਕਰਾਤਾ।
ਦੋਨੇ ਦਾ।
ਕਰਾਤਾ ਬਾਈ।
ਲਓ ਬਈ ਮਿੱਤਰੋ।
ਬਾਈ ਨਾ ਹੋਇਆ।
ਅੱਛਾ।
ਐ ਕਾਹਨੂੰ ਬੋਲਦਾ ਯਾਰ, ਉਹਦਾ ਗਿਆ।
ਹੋ ਗਿਆ। ਸੌਦਾ।
ਅਰੇ ਉਹ ਐ ਮੰਨ ਵੀ ਚੱਪਣਾ ਇਹ ਕਰਦਾ ਹੈ।
ਐ ਹੈ ਹੈ ਹੈ। ਕਰ ਦੋ ਵੀਡੀਓ ਬਈ ਸ਼ੇਅਰ।
ਕਿਹਦੇ ਲੱਗਾ ਬਾਈ ਉਹ?
ਲਾਈਟ ਤਾਂ ਬੰਦ ਕਰ ਲਾ ਮਗਰੋਂ।
ਓਏ ਦੂਰ ਰਾੜ ਉਹਨੂੰ ਲੈ, ਉਹਨੂੰ ਬੁਲਾ ਕੇ।
ਮੈਂ ਕਿਹਾ ਕਿਤੇ ਬਿੱਲਾ ਕਿਤੇ ਉਹਦੇ ਨਾਲ ਹੀ ਵਗ ਗਿਆ ਓਏ।
ਨਾ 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 ਨਹੀਂ ਗਿਆ ਬੇ ਗਿੱਲੇ ਵਾਲੇ ਗਿਆ ਤਾਂ।
ਹਾਂ, ਮੈਂ ਕਿਹਾ ਤੈਨੂੰ ਨਾਲ ਹੀ ਲੈ ਗਏ।
ਨਾ ਨਾ, ਐ ਨਹੀਂ ਬੰਦੇ ਹੈਗੇ ਇਹੋ ਜਿਹੇ।
ਅੱਛਾ, ਪਤਾ ਹੀ ਨਹੀਂ ਹੁੰਦਾ ਮੈਂ ਕਿਹਾ ਅੱਜ ਕੱਲ੍ਹ।
ਨਾ ਨਾ, ਆਪਾਂ ਘਰੇ ਲਾ ਕੇ ਇਮਾਨਦਾਰੀ ਕਰਕੇ ਆਏ ਨਾ ਆਪਣੀ।
ਅੱਛਾ।
ਉਹ ਬੰਦੇ ਉਦਾਂ ਨੇ।
ਬੱਕਰੀ ਦਾ ਹੋਇਆ ਇੱਕ ਥਾਂ ਤੇ ਖੜ ਕੇ ਵੀ ਆਹ ਬੱਕਰੀ ਦਾ ਸੌਦਾ ਹੋਇਆ।
ਪਤਾ ਹੀ ਨਹੀਂ ਗੱਲ। ਆ ਬੱਕਰਿਆਂ ਦਾ ਦੰਦਾਂ ਦਾ ਬਾਈ।
ਲਓ ਬਈ, ਬਿੱਲਾ ਆ ਗਿਆ ਤੇ ਭੈਣੀ ਤੋਂ। ਇਹ ਕਰਾਊ ਪਾਊ ਪੜਾਕੇ ਅੱਜ।
ਚਾਹ ਗੁੜ ਵੀ ਨਹੀਂ, ਖੰਡ ਵੀ ਨਹੀਂ ਆਉਂਦੀ ਪਿਆ ਹਜੀ ਤਾਂ।
ਉਹਦੇ ਵਾਲਾ। ਅੱਛਾ।
ਗਾਲਾਂ ਕੱਢੀਆਂ ਨੇ ਉਹਦੇ ਫਾਜ਼ਲੂ, ਉਹਦੇ ਰਿਸ਼ਤੇਦਾਰ।
ਕਿਹਦੇ?
ਫਾਜ਼ਲੂ ਦੇ।
ਕਿਹੜਾ ਫਾਜ਼ਲੂ?
ਫਾਜ਼ਲੂ ਦੀ ਵੀਡੀਓ ਪਾਈ ਜਿਹੜੀ।
ਕਿਹੜਾ? ਮੈਨੂੰ ਨਹੀਂ ਪਤਾ ਫਗਲੂ ਫਗਲੂ ਫਾਜ਼ਲੂ।
ਆ ਬਲੈਤੀ ਨੇ ਪਾਤੀ ਯਾਰ ਉਦਾਂ ਯਾਰ।
ਅੱਛਾ, ਕਿਹਦੀ?
ਬਲੈਤੀ ਨੇ ਪਾਈ ਆ ਸਾਡੇ ਪਿੰਡ ਵਾਲਿਆਂ ਨੇ।
ਤੇਰੀ?
ਉਹਦੀ ਫਜ਼ਲੂ ਦੀ, ਨਾਲੇ ਮੇਰੀ।
ਫਜ਼ਲੂ ਕਿਹੜਾ ਹੋਇਆ?
ਜਿਹੜੀ ਰੇੜੀ ਕੋਲੇ ਸੌਦਾ ਕਰਦੇ ਕੋ ਵੀਡੀਓ ਨਹੀਂ ਪਾਈ, ਮਗਰਲੀ ਵੀਡੀਓ ਪਾਤੀ ਉਹਦੇ ਵਾਲੀ।
ਉਹਨਾਂ ਹੋ ਖਾ ਜਾਓਗੇ।
ਉਹਨਾਂ ਵਾਲੇ ਚਾਰ ਪੰਜ ਹੋ ਗਏ ਸੀ। ਮੈਂ ਤਾਂ ਆ ਗਿਆ ਸੀ 2 ਵਜੇ।
ਦਲਾਲ ਕੌਣ ਸੀ?
ਦਲਾਲ ਤਾਂ ਉੱਥੇ ਆ ਬਸ ਆਪ ਹੀ ਸੀ ਉਹ। ਕਰ ਦੋ ਵੀਡੀਓ ਸ਼ੇਅਰ।
ਹਾਂਜੀ।
ਲੈਣੀਆਂ ਵੇਚਣੀਆਂ ਇਹ?
ਵੇਚਣ ਨੂੰ ਨਹੀਂ ਆਏ
ਉਹ ਇਸੇ ਕਰਨ।
ਲਿਆਂਦੀ ਦਾ ਵੇਚਣ ਨੂੰ ਲਿਆਂਦੀ ਆ ਬਾਈ ਯਾਰ ਆਪਾਂ ਵੀ। ਹਾਂ।
ਆ ਬਸ।
ਇਹ ਵੀ ਮੇਰਾ ਬੱਤੀ ਕਰੀ ਜਾਂਦਾ ਬਾਸ਼ਾਂ ਦੀ।
ਲੈ ਸਾਈ ਲੈ ਵੀ ਨੂੰ ਯਾਰ ਆ ਚੱਕ 25।
ਆ ਖੜੀ ਹੈ। ਵੇਟ ਦੇ ਕਰਾਂ ਸਦੀਕਾ।
ਇਹਦਾ ਨਿਪਟ
YouTube channel ਆਪਣਾ ਜੀ ਫਾਰਮਰ ਕੀਲੀ ਤੇ JATT LIFE
ਨਿਬੜ ਗਿਆ।
12,000 ਦੀ ਗੱਲ ਹੋਈ ਆ ਬਾਈ।
ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸੌਦਾ
ਹਜੇ ਵੀ ਰਹਿਣ ਤੇ ਕੋਈ ਦਿੱਕਤ ਨਹੀਂ।
ਪੈਸੇ ਦੋ ਜੀ।
ਹੋਰ ਬਾਈ ਯਾਰ, 12,000 ਦੀ ਗੱਲ ਹੋਈ ਆ ਹਲੇ।
ਵੀਡੀਓ ਕਰ ਦਿਓ ਸ਼ੇਅਰ।
ਲਿਖਾਈ ਉਹਦੀ ਹੈਗੀ।
ਆ ਬੋ ਬਾਹਲੀ ਜਵਾਈ ਨਾ ਮਾਰੋ।
ਓਏ ਤਿੰਨੇ ਇੱਕੋ ਹੀ ਘਰੇ ਜਾਣਾ, ਦੇਖ ਲਾ ਆਪਾਂ ਇੱਕੋ ਹੀ ਕਹੋਗੇ।
ਹੁਣ ਆ ਵੀ ਪੁੱਛ ਲੈਂਦੇ ਵਿੱਚ ਹੀ ਇਹਨਾਂ
ਕਿਹਾ ਤਾਂ ਹੈਗਾ 25।
ਇਹਦਾ ਇਹ ਬਾਅਦ ਚ ਹੋਈ ਭਰਾਈ, ਇਹਦਾ ਨੇੜ।
ਫਿਰ ਨਾਲ ਹੀ ਦੱਸ।
ਦੱਸ ਫਿਰ ਹੋਰ 3000 ਰੁਪਏ ਦਿੰਦਾ। ਉਹ ਹੈ ਕੀ ਇਹਦੇ, ਦੇਖ ਤਾਂ ਲਾ। ਸਾਨੂੰ ਪਤਾ ਕੀ ਹੈ।
ਇਹ ਜਵਾਕ ਨੇ ਲੈਣੀ ਵਿਚਾਰੇ ਨੇ ਯਾਰ।
ਲਓ ਬਈ,
ਥੱਲੇ ਪਏ ਪਤਾ ਬੱਕਰੀ ਮਾਂਗਰਾ, ਬੱਕਰੀ ਦੀ ਕੀਮਤ
ਸੌਦਾ ਹੋ ਗਿਆ ਬਾਈ।
15,000 ਦੇ ਯਾਰ।
ਗਿਣਤੀ ਸ਼ੁਰੂ ਪੈਸਿਆਂ ਦੀ ਬਈ ਹੋ ਚੁੱਕੀ ਹੈ। ਆਹ ਲਈ ਮੰਡੀ ਦੇ ਵਿੱਚ।
12 ਠੀਕ ਹੈ। ਆ ਕਿੰਨਾ ਵਧੇ?
25 15।
ਉਹ ਪੱਠ ਜਿਹੜੀ ਉਹਨੂੰ ਕਿਹਾ ਬੱਕਰੀ, ਉਹਦੇ ਇਹੀ ਪੱਠ ਹੀ ਆ ਉਹਦੇ ਮਗਰ।
ਆ ਫੜੋ ਜੀ ਆਹ।
ਹੋਰ ਇੱਕ ਮਿੰਟ, ਆਹ ਦਾ ਸਾਈ ਘਰ ਵਾਲੀ ਨੂੰ ਤੇ ਆਇਆ।
ਨਹੀਂ ਨਹੀਂ, ਆ ਕਿੰਨੇ ਹੋ ਗਏ?
ਉਹ ਤਾਂ ਪੂਰੇ ਹੋ ਗਏ ਤੇਰੇ ਤਾਂ।
ਹੋਰ ਬਾਈ ਹੋਰ।
ਇਹਦਾ ਫੜੋ ਜੀ ਆਹ।
ਖੜ ਜਾ ਇੱਕ ਮਿੰਟ ਯਾਰ।
ਓਏ ਆਪਦਾ।
ਇਹਨਾਂ ਦਾ ਹਿਸਾਬ ਕਿਤਾਬ ਹੋਊ ਕੁਛ।
ਠੀਕ ਆ, ਠੀਕ ਆ, ਉਹ ਮਗਰ ਕਿੰਨੇ ਪੈਸੇ ਬਾਕ ਲਿਆ ਕਰੋ ਜੀ।
ਵੀਡੀਓ ਕਰ ਦਿਓ ਸ਼ੇਅਰ ਲੱਭ ਕੇ।
ਕਈ ਮੌਕੇ ਪੈਸੇ ਨਿਕਲ ਲੁਕਲ ਜਾਂਦੇ ਨੇ ਯਾਰ, ਲਿਖਦਾ ਨਾ।
ਚਲੋ ਬੱਕਰੇ ਦੇਖੋ ਖੜੋ।
ਆਉਟ ਗਿਆ।
ਛੇ ਸੱਤ।
15 ਹੋ ਗਿਆ।
15,000।
15 15 3 15 ਹੋ ਗਿਆ।
ਧਨੌਲਾ ਬੱਕਰਾ ਮੰਡੀ ਹਰ ਬੁੱਧਵਾਰ, ਖੰਨਾ ਰੋਡ ਧਨੌਲਾ ਜੀ। ਆ ਜਾਓ ਕਰਾਂ ਮੰਡੀ ਦੇ ਵਿੱਚ।
ਇਹ ਵੀਰੇ ਖਲਾ ਲੱਗ ਗਿਆ ਬਈ।
ਗੱਲਾਂ ਦੇਖੋ ਜੀ, ਦਿੰਦਾ ਗੇੜੇ। ਗੱਲਾਂ ਵੀ ਲੇਟ ਹੋ ਗਿਆ ਅੱਜ।
ਦੂਰ ਰਿਹਾ ਕਰੋ ਵੀ ਪੈਸੇ।
ਓਏ ਬੀੜੀ ਕੋ ਲਾਉਣਾ ਵਿੱਚ ਵੀਡੀਓ।
ਲਓ ਜੀ।
ਅੱਗੇ ਤਾਂ ਮਕਾਨ ਨਹੀਂ ਦਿੰਦੇ ਕਿਤੇ ਵੀ ਤਾਂ।
ਪੈਸਿਆਂ ਦੀ ਗਿਣਤੀ ਸ਼ੁਰੂ। ਤੂੰ ਕਿੱਧਰ ਭੱਗ ਗਿਆ ਸੀ ਓਏ? ਅੱਛਾ। ਇਹ ਤਾਂ ਆ ਗਿਆ ਸੀ ਉਸ ਤੋਂ ਬਾਅਦ।
ਮੈਂ ਲੈ ਕੇ ਆਇਆ।
ਅੱਛਾ।
3000 ਵੀ ਖੂਹ ਚ ਛੱਟੇਗਾ।
ਮੈਂ ਕਿਹਾ ਪਤਾ ਨਹੀਂ ਕਿੱਧਰ ਭੱਗ ਗਿਆ।
ਚੱਲ ਪਰਚੀ ਕਰਾ ਦਾਂ ਜੀ।
ਧਨੌਲਾ ਮੰਡੀ।
ਲੋਡ ਕਰ ਜਿਹੜੀ ਕਰਨੀ ਆ।
ਪਰਚੀ ਕਰਾ ਲਓ ਜੀ।
ਪੂਰਾ 12,000 ਦੇ ਵਿੱਚ।
ਪਰਚੀ ਜੀ ਦੀ ਆ ਬਸ ਝੂਠ ਵੱਢੇ।
ਸਿਰਫ 12,000 ਰੁਪਏ ਦੇ ਦੋ।
ਥੋੜਾ ਫਾਇਦਾ ਕਰਨ ਲੱਗ ਮਾੜਾ।
ਤੁਸੀਂ ਦੇਖ ਸਕਦੇ ਹੋ ਕਾਲੇ ਬੱਕਰੇ ਜੀ, ਪੂਰੇ ਪਿਓਰ ਕੁਆਲਿਟੀ ਦੇ ਬੀਟਲ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਗੱਲ
ਕਰ ਲਓ ਸ਼ੇਅਰ ਦਾ ਕੇ। ਆਹ ਬਾਈਆਂ ਨੇ ਲੈਤੇ ਜੀ ਬੱਕਰੇ।
ਗੱਲੇ ਤੇ ਮੈਂ ਲੈ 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 ਹੈ
ਭਗਵੰਤ ਸਿੰਘ।
ਕਿਆ ਲੈ ਵੀ 3000 ਲੈ ਲਾ ਇਹਦਾ, ਕਿੱਲੀ ਜੀ ਭਾਈ।
ਜੀ ਤੁਹਾਨੂੰ ਬੱਕਰੇ ਤੇ ਬੱਕਰੀਆਂ ਦੀ ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਧਨੌਲੇ ਦੀ ਮੰਡੀ ਹੈ ਜੀ, ਬਹੁਤ ਵਧੀਆ ਲੱਗੀ ਸੀ। ਤੇ ਅਗਲੀ ਤੁਹਾਨੂੰ ਹੋਰ ਇੱਕ ਅੱਧੀ ਵੀਡੀਓ ਦਿਖਾਵਾਂਗੇ ਧਨੌਲੇ ਦੀ ਮੰਡੀ ਦੀ। ਉਹਨਾਂ ਚੱਕ ਦਿਓ ਜਾਕਟ। ਧੰਨਵਾਦ, ਸਤਿ ਸ੍ਰੀ ਅਕਾਲ ਜੀ, ਫੇਰ ਮਿਲਾਂਗੇ। ਬੱਕਰੀ ਮੰਡੀ ਧਨੌਲਾ।